ਅੱਜ ਲੋਕ ਆਵਾਜ਼ ਟੀਵੀ ਚੈਨਲ ਦੇ ਪੱਤਰਕਾਰ ਹਿਮਤਾਜ ਸਿੰਘ ਦੇ ਪਿਤਾ ਨੂੰ ਫੋਨ ਆਉਂਦਾ ਹੈ ਪੁਲਿਸ ਸਟੇਸ਼ਨ ਦੇ ਵਿੱਚੋਂ ਕਿ ਅਸੀਂ ਸਾਂਝ ਕੇਂਦਰ ਜੈਤੋ ਤੋਂ ਬੋਲ ਰਹੇ ਹਾਂ, ਸਾਨੂੰ ਤੁਹਾਡੀ ਇੱਕ ਫੋਟੋ ਚਾਹੀਦੀ ਹੈ ਤੇ ਤੁਹਾਨੂੰ ਸਾਂਝ ਕੇਂਦਰ ਆਉਣਾ ਪਵੇਗਾ, ਤੁਹਾਡੇ ਖਿਲਾਫ ਡੀਜੀਪੀ ਪੰਜਾਬ ਵੱਲੋਂ ਕੋਈ ਪੱਤਰ ਆਇਆ, ਉਸ ਸਬੰਧ ਦੇ ਵਿੱਚ ਤੁਹਾਨੂੰ ਇੱਥੇ ਆ ਕੇ ਜਵਾਬ ਦੇਣਾ ਪਵੇਗਾ। ਜਦ ਇਹ ਮਾਮਲਾ ਉਹਨਾਂ ਦੇ ਪਿਤਾ ਨੇ ਸਾਡੇ ਧਿਆਨ ਵਿੱਚ ਲਿਆਂਦਾ ਤਾਂ ਅਸੀਂ ਸੰਬੰਧਿਤ ਅਫਸਰ ਨੂੰ ਪੁੱਛਿਆ ਫੋਨ ਕਰਕੇ ਕਿ ਕੀ ਮਾਮਲਾ ਹੈ, ਤਾਂ ਉਹਨਾਂ ਦਾ ਜਵਾਬ ਸੀ ਕਿ ਸਾਨੂੰ ਇੱਕ ਫਾਰਮ ਆਇਆ ਫਸਟ ਇੰਸਟਰਕਸ਼ਨ ਦਾ, ਕੋਈ ਫਸਟ ਇੰਟਰੈਕਸ਼ਨ ਦਾ ਫਾਰਮ ਕਹਿ ਰਹੇ ਸੀ ਉਹ ਕਿ ਇਹ ਫਾਰਮ ਆਇਆ, ਉਹ ਭਰ ਕੇ ਅਸੀਂ ਭੇਜਣਾ, ਜਿਹਦੇ ਵਿੱਚ ਇਹਨਾਂ ਦੀ ਡਿਟੇਲ, ਕੰਮ ਕੀ ਕਰਦੇ ਨੇ, ਇਹ ਕੀ ਇਹਨਾਂ ਦਾ ਕਿੱਤਾ, ਉਹ ਸਾਰੇ ਸਬੰਧ ਦੇ ਵਿੱਚ। ਤੇ ਮੈਂ ਪੁੱਛਿਆ ਕਿ ਉਹ ਵਜ੍ਹਾ ਕੀ ਆ, ਤਾਂ ਉਹ ਕਹਿੰਦੇ ਕੋਈ ਇਹਨਾਂ ਨੇ ਵੀਡੀਓ ਸ਼ੇਅਰ ਕੀਤੀ ਹੋਊਗੀ ਕੋਈ, ਪਤਾ ਨਹੀਂ ਸਾਨੂੰ, ਉੱਪਰੋਂ ਚੰਡੀਗੜ੍ਹੋਂ ਫਾਰਮ ਆਇਆ, ਬਸ ਕੋਈ ਵੀਡੀਓ ਸ਼ੇਅਰ ਕੀਤੀ, ਕੁਛ ਇਹ ਕੀਤਾ, ਉਹ ਬਸ ਉਹਨਾਂ ਦਾ ਭਰ ਕੇ ਭੇਜਣਾ। ਤਾਂ ਜਦ ਮੈਂ ਵਾਰ-ਵਾਰ ਪੁੱਛਿਆ ਕਿ ਮਤਲਬ ਇਹ ਕੀ, ਉਹ ਕਹਿੰਦੇ ਜਿਵੇਂ ਇੱਕ ਡਰੱਗ ਪੈਡਲਰ ਦਾ ਭਰਨਾ ਹੁੰਦਾ ਕਿ ਸਮਝਾਉਣਾ ਹੁੰਦਾ ਕਿ ਭਾਈ ਤੂੰ ਇਹ ਕੰਮ ਨਾ ਕਰੀ। ਤਾਂ ਸਮਝ ਤੋਂ ਪਰੇ ਗੱਲ ਇਹ ਹੋ ਗਈ ਕਿ ਇਹ ਪੁਲਿਸ ਜਾਂ ਸਰਕਾਰ ਕਰ ਕੀ ਰਹੀ ਹੈ। ਮਨੀਸ਼ ਸਿਸੋਦੀਆ ਦਾ ਉਹ ਮਾਡਲ ਜਿਹੜਾ ਉਹ ਕਹਿੰਦੇ ਸੀ ਸਾਮ ਦਾਮ ਦੰਡ ਭੇਦ, ਕੀ ਉਹ ਸਾਡੇ ਤੇ ਵੀ ਲਾਗੂ ਹੋਣਾ ਸ਼ੁਰੂ ਹੋ ਗਿਆ? ਇਹ ਸਵਾਲ ਹੈ ਸਾਡਾ ਇਸ ਸਰਕਾਰ ਨੂੰ। ਜਦ ਉਸ ਸੰਬੰਧ ਵਿੱਚ ਹੋਰ ਘੋਖ ਲਈ ਮੈਂ ਸੀਨੀਅਰ ਅਫਸਰਾਂ ਨਾਲ ਗੱਲਬਾਤ ਕੀਤੀ ਇਸੇ ਮਹਿਕਮੇ ਦੇ ਨਾਲ, ਤਾਂ ਉਹ ਕਹਿੰਦੇ ਕਿ ਇਹ ਉੱਪਰੋਂ ਇੰਸਟਰਕਸ਼ਨ ਆਈ ਹੈ ਕਿ ਇੱਕ ਲਿੰਕ ਭੇਜਿਆ ਉਹਨਾਂ ਨੇ ਕਿ ਇਹ ਲਿੰਕ ਤੇ ਵੀਡੀਓ ਕੋਈ ਸ਼ੇਅਰ ਕੀਤੀ ਹੈ ਇਹਨਾਂ ਨੇ, ਕਿਸੇ ਹੋ ਸਕਦਾ ਕਿ ਵੀਡੀਓ ਨਾਲ ਕੋਈ ਆਪੱਤੀ ਹੋਵੇ। ਜਦ ਮੈਂ ਕਿਹਾ ਲਿੰਕ ਭੇਜੋ ਤਾਂ ਲਿੰਕ ਖੋਲ੍ਹਿਆ ਤਾਂ ਉਹ ਸਿਰਫ ਫੇਸਬੁੱਕ ਪ੍ਰੋਫਾਈਲ ਦਾ ਲਿੰਕ ਸੀ, ਇਸ ਤੋਂ ਅੱਗੇ ਉਸ ਲਿੰਕ ਦੇ ਵਿੱਚ ਕੁਝ ਵੀ ਨਹੀਂ ਸੀ, ਸਿਰਫ ਫੇਸਬੁੱਕ ਪ੍ਰੋਫਾਈਲ ਸਾਡੇ ਪੱਤਰਕਾਰ ਦੇ ਪਿਤਾ ਦੀ। ਤਾਂ ਮੈਂ ਵਾਰ-ਵਾਰ ਇਹ ਪੁੱਛਦਾ ਰਿਹਾ ਪਰ ਕੋਈ ਗੱਲ ਕਲੀਅਰ ਨਾ ਹੋਈ। ਕੋਈ ਗੱਲ ਨਹੀਂ ਜੀ, ਅਸੀਂ ਜਵਾਬ ਭੇਜ ਦਿਆਂਗੇ, ਤੁਸੀਂ ਆਉਣਾ ਆਓ, ਨਹੀਂ ਆਉਣਾ ਨਾ ਆਓ, ਇਸ ਤਰੀਕੇ ਦੀਆਂ ਉਹ ਗੱਲਾਂ ਕਰਦੇ ਰਹੇ। ਪਰ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਕੀ ਪਹਿਲਾਂ ਸਾਡੇ ਤੇ ਪਰਚਾ ਕੀਤਾ ਗਿਆ, ਚੈਨਲ ਬੰਦ ਕੀਤੇ ਗਏ, ਕੀ ਹੁਣ ਸਾਡੇ ਜਿਹੜੇ ਪੱਤਰਕਾਰ ਨੇ ਜਾਂ ਸਾਡਾ ਸਟਾਫ ਨੇ ਉਹਨਾਂ ਦੇ ਪਰਿਵਾਰਾਂ ਨੂੰ ਡਰਾਉਣ ਦੀ ਚਾਲ ਚੱਲ ਰਹੀ ਹੈ ਸਰਕਾਰ? ਕੀ ਉਹਨਾਂ ਦੇ ਪਰਿਵਾਰਾਂ ਨੂੰ ਹੁਣ ਇਸ ਤਰੀਕੇ ਨਾਲ ਡਰਾਇਆ ਜਾਵੇਗਾ? ਇਹ ਸਵਾਲ ਹੈ ਸਰਕਾਰ ਤੇ। ਇੱਕ ਆਮ ਬੰਦਾ ਹੈ, ਇੱਕ ਪੱਤਰਕਾਰ ਦਾ ਪਿਤਾ, ਉਹਦਾ ਕੋਈ ਐਡਾ ਲੈਣ ਦੇਣ ਨਹੀਂ, ਉਹਦੇ ਤੋਂ ਇਸ ਤਰੀਕੇ ਨਾਲ ਜਾਣਕਾਰੀ ਮੰਗੀ ਜਾਣੀ ਕਿ ਡਰੱਗ ਪੈਡਲਰ ਤੋਂ ਜਿਵੇਂ ਜਾਣਕਾਰੀ ਅਸੀਂ ਮੰਗਦੇ ਹਾਂ ਉਸ ਤਰੀਕੇ ਨਾਲ ਇਹ ਤੋਂ ਜਾਣਕਾਰੀ ਲੈਣੀ ਹੈ। ਉਸ ਦੀਆਂ ਦੋ ਫੋਟੋਆਂ ਮੰਗੀਆਂ ਜਾਣੀਆਂ, ਉਸ ਨੂੰ ਸਾਂਝ ਕੇਂਦਰ ਪੁਲਿਸ ਸਟੇਸ਼ਨ ਦਾ ਹੀ ਇੱਕ ਹਿੱਸਾ ਹੁੰਦਾ, ਉਹਦੇ ਵਿੱਚ ਸੱਦਿਆ ਜਾਣਾ। ਤਾਂ ਇੱਥੇ ਸਵਾਲ ਇਹ ਖੜੇ ਹੁੰਦੇ ਆ ਕਿ ਕੀ ਹੁਣ ਪੰਜਾਬ ਸਰਕਾਰ ਇਸ ਤਰੀਕੇ ਨਾਲ ਡਰਾਉਣ ਤੇ ਆ ਗਈ ਹੈ? ਕੀ ਉਹ ਚਾਹੁੰਦੀ ਹੈ ਕਿ ਅਸੀਂ ਜਿਹੜੀਆਂ ਸਰਕਾਰ ਦੀਆਂ ਕਮੀਆਂ ਲੋਕਾਂ 'ਚ ਉਜਾਗਰ ਕਰਦੇ ਹਾਂ ਉਹ ਬੰਦ ਕਰ ਦਈਏ? ਕਿ ਉਹ ਇਹ ਚਾਹੁੰਦੀ ਹੈ ਕਿ ਹੌਲੀ ਹੌਲੀ ਜਿਹੜਾ ਇਹਨਾਂ ਦਾ ਸਟਾਫ ਹੈ ਜਾਂ ਇਹਨਾਂ ਦੇ ਸਾਥੀ ਇਹਨਾਂ ਨੂੰ ਛੱਡ ਕੇ ਪਾਸੇ ਹੋ ਜਾਣ ਤੇ ਅਸੀਂ ਹੌਲੀ ਹੌਲੀ ਇਹ ਚੈਨਲ ਨੂੰ ਖਤਮ ਕਰੀਏ? ਇਹ ਹੁਣ ਸਵਾਲ ਸਰਕਾਰ ਤੇ ਹੈ। ਪਰ ਇੱਥੇ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਕਿ ਜਿਹੜੀ ਗੱਲ ਮਨੀਸ਼ ਸਿਸੋਦੀਆ ਕਹਿ ਰਹੇ ਹੈ, ਕੀ ਹੁਣ ਉਹ ਸਾਰੇ ਪਾਸੇ ਲਾਗੂ ਹੋ ਰਹੀ ਹੈ? ਕੀ ਉਹ ਮੀਡੀਆ ਤੇ ਵੀ ਲਾਗੂ ਹੋ ਰਹੀ ਹੈ? ਮੈਂ ਹੋਰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇਹ ਦੱਸੋ ਵੀ ਇਹ ਹੋਰ ਕਿਹਦੀ ਕਿਹਦੀ ਜਾਣਕਾਰੀ ਮੰਗੀ? ਕਹਿੰਦੇ ਹੋਰ ਕਿਸੇ ਦੀ ਜਾਣਕਾਰੀ ਨਹੀਂ ਮੰਗੀ ਗਈ। ਤਾਂ ਸਾਡੀ ਜਿਹੜੀ ਸ਼ੰਕਾ ਤੇ ਚਿੰਤਾ ਹੋਰ ਵੱਧ ਗਈ ਕਿ ਸਰਕਾਰ ਹੁਣ ਕਿਸ ਪਾਸੇ ਨੂੰ ਤੁਰ ਰਹੀ ਹੈ। ਸਰਕਾਰ ਕੀ ਹੁਣ ਪਰਿਵਾਰਾਂ ਤੱਕ ਆ ਗਈ ਹੈ? ਅੱਜ ਇੱਕ ਪੱਤਰਕਾਰ ਦੇ ਪਰਿਵਾਰ ਨੂੰ, ਕੱਲ੍ਹ ਨੂੰ ਸਾਡੇ ਕੈਮਰਾਮੈਨ ਦੇ ਪਰਿਵਾਰ ਨੂੰ ਆਵੇਗੀ, ਪਰਸੋਂ ਸਾਡੇ ਐਡੀਟਰ ਦੇ ਪਰਿਵਾਰ ਨੂੰ ਆਵੇਗੀ। ਹੌਲੀ ਹੌਲੀ ਤਾਂ ਇਸ ਪੂਰੇ ਦੇ ਪੂਰੇ ਤਰੀਕੇ ਨਾਲ ਸਾਡੇ ਪਰਿਵਾਰਾਂ ਤੱਕ ਨੂੰ ਡਰਾਉਣ ਤੇ ਆ ਗਿਆ ਕਿ ਕਿਸੇ ਬੰਦੇ ਨੂੰ ਵੀ ਪੁਲਿਸ ਸਟੇਸ਼ਨ 'ਚੋਂ ਫੋਨ ਆਉਂਦਾ, ਉਹ ਤੋਂ ਜਾਣਕਾਰੀ ਮੰਗੀ ਜਾਂਦੀ ਹੈ ਕਿ ਮਨ 'ਚ ਡਰ ਪੈਦਾ ਹੁੰਦਾ। ਕੋਈ ਵੀ ਬੰਦਾ ਉਹਨੂੰ ਐਂ ਲੱਗਦਾ ਕਿ ਮੇਰਾ ਕੋਈ ਦੋਸ਼ ਨਹੀਂ, ਮੈਂ ਕੋਈ ਗੁਨਾਹ ਨਹੀਂ ਕੀਤਾ, ਮੈਨੂੰ ਇਸ ਤਰੀਕੇ ਨਾਲ ਫੋਨ ਆਇਆ। ਤਾਂ ਇੱਥੋਂ ਇੱਕ ਗੱਲ ਇਹ ਸਿੱਧ ਹੁੰਦੀ ਹੈ ਕਿ ਸਰਕਾਰ ਜਿਹੜੀ ਵੱਖੋ ਵੱਖਰੇ ਤਰੀਕੇ ਨਾਲ ਦਾਅਵਾ ਕਰਦੀ ਹੈ ਕਿ ਜੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਕੰਮ ਬਹੁਤ ਵਧੀਆ ਹੈ, ਜਦ ਕੋਈ ਮੀਡੀਆ ਅਦਾਰਾ ਉਸ ਤੇ ਸਵਾਲ ਉਠਾਉਂਦਾ ਤਾਂ ਉਹਨੂੰ ਇਸ ਤਰੀਕੇ ਨਾਲ ਦਬਾਉਣ ਤੇ ਆਉਂਦੀ ਹੈ। ਸਾਮ ਦਾਮ ਦੰਡ ਭੇਦ ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ, ਉਹ ਲਾਗੂ ਹੋਣੇ ਸ਼ੁਰੂ ਹੋ ਗਏ ਹੈ। ਪੂਰੀ ਡਿਟੇਲ, ਮੈਂ ਇਹ ਨਹੀਂ ਕਹੂੰਗਾ ਕਿ ਪੂਰੀ ਡਿਟੇਲ ਪੱਤਰਕਾਰ ਦੀ ਪਿਤਾ ਦੀ ਕਿ ਕੀ ਨਾਮ ਹੈ, ਪਿਤਾ ਦਾ ਨਾਮ ਕੀ ਹੈ, ਮੁਹੱਲਾ ਕਿਹੜਾ, ਸਾਰੀ ਡਿਟੇਲ ਉਹਨਾਂ ਕੋਲ ਆਈ ਤੇ ਇੱਕ ਲਿੰਕ ਦੇ ਬਿਹਾਫ ਤੇ ਉਹ ਜਾਣਕਾਰੀ ਮੰਗਣੀ ਸ਼ੁਰੂ ਕਰ ਦਿੱਤੀ। ਅਸਲ ਦੇ ਵਿੱਚ ਉਹ ਲਿੰਕ ਦੇ ਬਿਹਾਫ ਤੇ ਜਾਣਕਾਰੀ ਨਹੀਂ, ਅਸਲ ਦੇ ਵਿੱਚ ਉਹ ਉਹਨਾਂ ਨੂੰ ਡਰਾਉਣ ਲਈ ਆਇਆ ਸੀ ਕਿ ਉਹ ਡਰ ਜਾਣ ਤੇ ਆਪਣੇ ਸਾਡੇ ਜਿਹੜੇ ਪੱਤਰਕਾਰ ਆ ਉਹਨੂੰ ਚੈਨਲ ਦੇ ਵਿੱਚੋਂ ਹਟਾ ਲੈਣ। ਪਰ ਅਸੀਂ ਇਹ ਗੱਲ ਕਹਿਣੇ ਆ ਕਿ ਇਸ ਤਰੀਕੇ ਨਾਲ ਨਹੀਂ ਚੱਲਣਾ, ਇਸ ਤਰੀਕੇ ਨਾਲ ਅਸੀਂ ਨਹੀਂ ਡਰਨਾ। ਜੇਕਰ ਅਸੀਂ ਪਰਚੇ ਤੋਂ ਨਹੀਂ ਡਰੇ, ਅਸੀਂ ਤੁਹਾਡੀਆਂ ਵੱਖੋ ਵੱਖਰੀਆਂ ਧਮਕੀਆਂ ਤੋਂ ਨਹੀਂ ਡਰੇ, ਅਸੀਂ ਤੁਸੀਂ ਚੈਨਲ ਬੰਦ ਕਰ ਦਿੱਤਾ ਫਿਰ ਨਹੀਂ ਡਰੇ, ਅਸੀਂ ਇਸ ਤਰੀਕੇ ਨਾਲ ਨਹੀਂ ਡਰਾਂਗੇ, ਇਹ ਤੁਹਾਨੂੰ ਦੱਸ ਦਿੰਨੇ ਆ। ਪਰ ਇਹ ਜਿਹੜੀਆਂ ਕੋਝੀਆਂ ਹਰਕਤਾਂ ਤੁਹਾਡੀ ਪੁਲਿਸ ਦੀਆਂ, ਤੁਹਾਡੀਆਂ, ਪਹਿਲਾਂ ਸਾਡੇ ਡੋਜ਼ੀਅਰ ਬਣਾਏ ਗਏ, ਸਾਡੀਆਂ ਡਿਟੇਲਾਂ ਇਕੱਠੀਆਂ ਕੀਤੀਆਂ ਗਈਆਂ, ਹੁਣ ਸਾਡੇ ਪਰਿਵਾਰਾਂ ਦੀਆਂ ਡਿਟੇਲਾਂ ਤੇ ਤੁਸੀਂ ਸ਼ੁਰੂ ਹੋ ਗਏ ਹੋ। ਕਿੰਨੀ ਕੁ ਬਹਾਦਰੀ ਵਾਲੀ ਗੱਲ ਹੈ, ਕਿੰਨੀ ਕੁ ਚੰਗੀ ਗੱਲ ਹੈ। ਮੈਂ ਸਮੁੱਚੇ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨਾਲ ਇਹ ਗੱਲ ਕਰਨੀ ਚਾਹੁੰਦਾ ਕਿ ਕੀ ਇਸ ਤਰੀਕੇ ਨਾਲ ਜੇ ਸਰਕਾਰ ਵਿਹਾਰ ਕਰੇਗੀ, ਤੁਹਾਡਾ ਜਵਾਬ ਕੀ ਹੋਵੇਗਾ? ਪੰਜਾਬ ਦੀਆਂ ਵਿਰੋਧੀ ਧਿਰਾਂ ਨੂੰ ਵੀ ਇਹ ਸਵਾਲ ਹੈ ਕਿ ਤੁਸੀਂ ਇੱਕ ਜਿਹੜਾ ਪੱਤਰਕਾਰ ਇੱਕ ਅਖਬਾਰ ਤੇ ਐਡ ਨਹੀਂ ਮਿਲਦੀ ਤਾਂ ਤੁਸੀਂ ਸਾਰੇ ਇਕੱਠੇ ਹੋ ਕੇ ਚਲੇ ਜਾਂਦੇ ਹੋ। ਕਿ ਜੇਕਰ ਇਸ ਤਰੀਕੇ ਨਾਲ ਮੀਡੀਆ ਦੀ ਆਵਾਜ਼ ਪੰਜਾਬ ਦੇ ਵਿੱਚ ਦਬਾਈ ਜਾਵੇਗੀ, ਜਿਸ ਤਰੀਕੇ ਨਾਲ ਹੁਣ ਸਾਨੂੰ ਸਾਡੇ ਪਰਿਵਾਰਾਂ ਤੱਕ, ਸਾਡੇ ਪੱਤਰਕਾਰਾਂ ਦੇ ਪਰਿਵਾਰਾਂ ਤੱਕ ਇਹ ਪਹੁੰਚ ਚੁੱਕੇ ਹੈ, ਉਹਨਾਂ ਨੂੰ ਪਰੇਸ਼ਾਨ ਕਰਨ ਲਈ ਉਹਨਾਂ ਦੀਆਂ ਜਿਹੜੀਆਂ ਸੂਚਨਾਵਾਂ ਇਕੱਠੀਆਂ ਕੀਤੀਆਂ ਜਾ ਰਹੀਆਂ, ਕੀ ਇਸ ਤੇ ਬੋਲਿਆ ਜਾਵੇਗਾ? ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਡੀ ਖਾਤਰ ਖੜੋ, ਪਰ ਇਹ ਮੀਡੀਆ ਦੀ ਆਜ਼ਾਦੀ ਤੇ ਹਮਲਾ ਹੈ। ਸਰਕਾਰ ਉਹ ਚਾਹੁੰਦੀ ਹੈ ਕਿ ਅਸੀਂ ਜੋ ਕਹੀਏ ਉਹ ਛਪ ਜਾਵੇ, ਜੋ ਕਹੀਏ ਉਹ ਲੱਗ ਜਾਵੇ। ਇਹ ਅਸੀਂ ਨਹੀਂ ਕਰਾਂਗੇ। ਬੇਸ਼ੱਕ ਇਸ ਦੇ ਲਈ ਕੋਈ ਕੀਮਤ ਵੀ ਤਾਰਨੀ ਪਵੇ, ਤਾਰੀ ਅਸੀਂ ਪਰਚੇ ਕਰਵਾਏ ਆ, ਅਸੀਂ ਉਸ ਤੋਂ ਪਹਿਲਾਂ ਚੈਨਲ ਬੰਦ ਕਰਵਾਏ ਆ, ਅਸੀਂ ਕੀਮਤ ਤਾਰੀ ਹੈ। ਅੱਜ ਵੀ ਸਾਡੇ ਚੈਨਲ ਕੋਈ ਇਹ ਨਹੀਂ ਹੈ ਕਿ ਅਸੀਂ ਬਹੁਤ ਕਮਾਈਆਂ ਕਰ ਰਹੇ ਹਾਂ। ਸਰਕਾਰ ਨਾਲ ਜਦੋਂ ਕਿਸੇ ਨੇ ਚੱਲਣਾ ਹੁੰਦਾ ਤਾਂ ਉਹਨੂੰ ਫਿਰ ਉਸੇ ਹਾਲਾਤਾਂ 'ਚ ਹੀ ਚੱਲਣਾ ਪੈਂਦਾ। ਪਰ ਜੋ ਇਸ ਤਰੀਕਾ ਸਰਕਾਰ ਨੇ ਅਪਣਾਇਆ, ਇਹਦਾ ਹੁਣ ਸਰਕਾਰ ਕੀ ਜਵਾਬ ਦੇਵੇਗੀ? ਕਿਹੜੇ ਪਾਸੇ ਨੂੰ ਸਰਕਾਰ ਚੱਲ ਪਈ ਹੈ? ਕਿਹੜੇ ਪਾਸਿਓਂ ਸਰਕਾਰ ਹੁਣ ਦਬਾਅ ਬਣਾਉਣਾ ਚਾਹੁੰਦੀ ਹੈ? ਕੀ ਹੌਲੀ ਹੌਲੀ ਕਰਕੇ ਸਾਡਾ ਸਟਾਫ ਖਤਮ ਕਰਨਾ ਚਾਹੁੰਦੀ ਹੈ ਕਿ ਹੌਲੀ ਹੌਲੀ ਇੱਕ ਬੰਦੇ ਤੇ ਪਰਿਵਾਰ ਤੇ ਦਬਾਅ ਬਣਾਇਆ ਜਾਵੇ, ਉਹ ਛੱਡ ਜਾਵੇ, ਫਿਰ ਦੂਜੇ ਤੇ ਬਣਾਇਆ ਜਾਵੇ, ਉਹ ਛੱਡ ਜਾਵੇ? ਇਹ ਵਹਿਮ ਹੈ ਸਰਕਾਰ ਦਾ ਵੀ। ਜਿਸ ਤਰੀਕੇ ਨਾਲ ਮਨੀਸ਼ ਸਿਸੋਦੀਆ ਨੇ ਕਿਹਾ ਸੀ ਕਿ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਝੂਠ ਸੱਚ, ਪੰਜਾਬ ਦੇ ਵਿੱਚ ਇਹ ਨਹੀਂ ਚੱਲਣਾਗਾ। ਤੁਸੀਂ ਬੇਸ਼ੱਕ ਸਾਡੀਆਂ ਹੋਰ ਸੂਚਨਾਵਾਂ ਇਕੱਠੀਆਂ ਕਰ ਲਓ, ਬੇਸ਼ੱਕ ਸਾਡੇ ਤੇ ਹੋਰ ਪਰਚੇ ਪਾ ਲਓ, ਤੁਸੀਂ ਸਰਕਾਰ ਹੋ, ਸਾਡੇ ਤੇ ਕੋਈ ਹਮਲਾ ਕਰਵਾ ਦੇਵੋ, ਇਹ ਤੁਸੀਂ ਕਰ ਸਕਦੇ ਹੋ, ਪਰ ਅਸੀਂ ਚੁੱਪ ਨਹੀਂ ਬੈਠਾਂਗੇ। ਸਾਡੇ ਲੋਕਾਂ ਦੀ ਆਵਾਜ਼ ਅਸੀਂ ਉਠਾਉਂਦੇ ਰਵਾਂਗੇ, ਇਸੇ ਤਰੀਕੇ ਨਾਲ ਉਠਾਉਂਦੇ ਸੀ, ਇਸੇ ਤਰੀਕੇ ਨਾਲ ਉਠਾਉਂਦੇ ਰਵਾਂਗੇ। ਇਹ ਜਿਹੜੇ ਤੁਹਾਡੀਆਂ ਇਸ ਤਰੀਕੇ ਦੇ ਨਾਲ ਪਰੇਸ਼ਾਨ ਕਰਨ ਵਾਲੀਆਂ ਗੱਲਾਂ, ਇਹ ਸਾਨੂੰ 1-2 ਮਿੰਟ ਲਈ ਪਰੇਸ਼ਾਨ ਜ਼ਰੂਰ ਕਰ ਸਕਦੀਆਂ, ਪਰ ਪੂਰਨ ਤੌਰ ਤੇ ਨਹੀਂ। ਪੂਰਨ ਤੌਰ ਤੇ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਤੇ ਲੋਕਾਂ ਦੀ ਗੱਲ ਕਰਦੇ ਰਵਾਂਗੇ। ਜੇਕਰ ਤੁਸੀਂ ਚਾਹੋਗੇ ਕਿ ਜਿਵੇਂ ਤੁਹਾਡਾ ਐਡ ਲੈ ਕੇ ਮੀਡੀਆ ਤੁਹਾਡੇ ਗੁਣ ਗਾਉਂਦਾ, ਪੋਸਟਰ ਬਣਾਉਂਦਾ, ਆਪੇ ਹੀ ਉਹਨਾਂ ਮੀਡੀਆ ਅਦਾਰਿਆਂ ਦੇ ਵਿੱਚੋਂ ਇੱਕ ਇੱਕ ਬੰਦੇ ਤੁਸੀਂ ਐਡਜਸਟ ਅੰਦਰ ਕਰ ਲਏ ਆ, ਉਸ ਤਰੀਕੇ ਨਾਲ ਅਸੀਂ ਨਹੀਂ ਕਰਾਂਗੇ, ਇਹ ਤੁਹਾਨੂੰ ਅਸੀਂ ਕਹਿੰਦੇ ਆ। ਪਰ ਜਿਹੜਾ ਤੁਹਾਡਾ ਤਰੀਕਾ ਹੈ, ਸਰਕਾਰ ਦਾ ਇਹ ਤਰੀਕਾ ਹੈ, ਪੁਲਿਸ ਰਾਹੀਂ ਜਿਹੜਾ ਤੁਸੀਂ ਸਾਨੂੰ ਡਰਾਉਣਾ ਚਾਹੁੰਦੇ ਹੋ, ਇਹ ਤੁਹਾਡਾ ਵਹਿਮ ਹੈ। ਠੀਕ ਹੈ, ਤੁਸੀਂ ਸਾਡਾ ਚੈਨਲ ਬੰਦ ਕਰ ਸਕਦੇ ਹੋ, ਸਾਡੇ ਤੇ ਪਰਚੇ ਪਾ ਸਕਦੇ ਹੋ, ਕੋਈ 2-4 ਮਹੀਨੇ ਤੁਸੀਂ ਸਾਰੇ ਸਾਡੇ ਸਟਾਫ ਤੇ ਪਰਚੇ ਪਾ ਕੇ ਵੀ ਜੇਲ੍ਹਾਂ 'ਚ ਧੱਕ ਸਕਦੇ ਹੋ, ਪਰ ਬਹੁਤਾ ਸਮਾਂ ਨਹੀਂ ਲੱਗਦਾ। ਅਸੀਂ ਫੇਰ ਆਵਾਂਗੇ, ਅਸੀਂ ਫੇਰ ਉਸੇ ਤਰੀਕੇ ਨਾਲ ਬੋਲਾਂਗੇ। ਅਸੀਂ ਪੰਜਾਬ ਦੇ ਹਾਂ ਤੇ ਪੰਜਾਬ ਕਦੇ ਚੁੱਪ ਨਹੀਂ ਰਹਿੰਦਾ। ਪੰਜਾਬ ਸਦਾ ਬਾਗੀ ਸੁਭਾਅ ਦਾ ਮਾਲਕ ਹੈ ਤੇ ਪੰਜਾਬ ਬਾਗੀ ਹੀ ਰਹੇਗਾ। ਤੁਸੀਂ ਇਹ ਕੋਝੀਆਂ ਹਰਕਤਾਂ ਕਰਨੀਆਂ ਬੰਦ ਕਰ ਦਿਓ, ਸਾਡੇ ਪਰਿਵਾਰਾਂ ਤੱਕ ਪਹੁੰਚਣਾ ਬੰਦ ਕਰ ਦਿਓ। ਤੁਹਾਡੇ 'ਚ ਜੇ ਹੈ, ਤੁਸੀਂ ਸਾਡੇ ਤੇ ਕਾਰਵਾਈ ਕਰੋ। ਤੁਹਾਨੂੰ ਲੱਗਦਾ ਕਿ ਸਾਡੀ ਕੋਈ ਵੀਡੀਓ ਅਜਿਹੀ ਹੈ, ਤੁਸੀਂ ਸਾਡੇ ਤੇ ਕਾਰਵਾਈ ਕਰੋ, ਪਰ ਇਸ ਤਰੀਕੇ ਦੇ ਨਾਲ ਕਾਇਰਾਨਾ ਹਰਕਤਾਂ ਕਰਨੀਆਂ ਸਰਕਾਰ ਬੰਦ ਕਰ ਦੇ।